ਸਭ ਤੋਂ ਵੱਡਾ ਝੂਠ। ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ rajabhoj ਦੇ ਰਾਜ ਦੀ। rajabhoj ਨੂੰ ਅਕਸਰ ਹੈਰਾਨੀ ਕਰਨ ਵਾਲੀਆਂ ਘੋਸ਼ਣਾਵਾਂ ਕਰਨ ਦਾ ਸ਼ੌਂਕ ਸੀ। ਇੱਕ ਵਾਰ rajabhoj ਨੇ ਪੂਰੇ ਨਗਰ ਵਿੱਚ ਘੋਸ਼ਣਾ ਕਰਵਾ ਦਿੱਤੀ ਕਿ ਜੋ ਸਭ ਤੋਂ ਵੱਡਾ ਝੂਠ ਬੋਲੇਗਾ, ਉਸ ਨੂੰ ਪੰਜ ਸੌ ਸੋਨੇ ਦੇ ਸਿੱਕੇ ਇਨਾਮ ਵਜੋਂ ਦਿੱਤੇ ਜਾਣਗੇ। rajabhoj ਦੀ ਇਸ ਤਰ੍ਹਾਂ ਘੋਸ਼ਣਾ ਤੋਂ ਬਾਅਦ ਤਾਂ ਮਹਿਲ ਵਿੱਚ ਝੂਠ ਬੋਲਣ ਵਾਲਿਆਂ ਦਾ ਜਿਵੇਂ ਮੇਲਾ ਹੀ ਲੱਗ ਗਿਆ। ਲੋਕ ਆਉਂਦੇ ਤੇ ਇੱਕ ਤੋਂ ਇੱਕ ਵੱਡਾ ਝੂਠ ਬੋਲਦੇ, ਪਰ ਕਿਸੇ ਦਾ ਵੀ ਝੂਠ rajabhoj ਨੂੰ ਪਸੰਦ ਨਹੀਂ ਆਉਂਦਾ। ਹੌਲੀ-ਹੌਲੀ ਲੋਕ ਘਟ ਗਏ। ਲੋਕਾਂ ਨੂੰ ਲੱਗਿਆ ਕਿ ਰਾਜਾ ਸ਼ਾਇਦ ਵੈਸੇ ਹੀ ਉਹਨਾਂ ਨਾਲ ਮਜ਼ਾਕ ਕਰ ਰਿਹਾ ਹੈ। ਇੱਕ ਦਿਨ rajabhoj ਆਪਣੇ ਦਰਬਾਰ ਵਿੱਚ ਬੈਠੇ ਸਨ ਤਾਂ ਇੱਕ ਨੌਜਵਾਨ ਆਇਆ ਤੇ ਬੋਲਿਆ, ਮਹਾਰਾਜ, ਮੈਂ ਸੁਣਿਆ ਹੈ ਕਿ ਤੁਸੀਂ ਕੋਈ ਘੋਸ਼ਣਾ ਕੀਤੀ ਹੈ। ਹਾਂ, ਜੋ ਵੀ ਸਭ ਤੋਂ ਵੱਡਾ ਝੂਠ ਬੋਲੇਗਾ, ਉਸ ਨੂੰ ਪੰਜ ਸੌ ਦੇ ਸਿੱਕੇ ਇਨਾਮ 'ਚ ਦਿੱਤੇ ਜਾਣਗੇ। ਪਹਿਲਾਂ ਤਾਂ ਤੁਸੀਂ ਇੱਕ ਹਜ਼ਾਰ ਸੋਨੇ ਦੇ ਸਿੱਕੇ ਕਹੇ ਸਨ, ਨੌਜਵਾਨ ਨੇ ਕਿਹਾ। ਇੰਨਾ ਵੱਡਾ ਝੂਠ, ਮੈਂ ਕਦੋਂ ਇੱਕ ਹਜ਼ਾਰ ਸੋਨੇ ਦੇ ਸਿੱਕੇ ਕਹੇ ਸਨ? rajabhoj ਨੇ ਬੁੜਬੁੜਾਉਂਦੇ ਹੋਏ ਕਿਹਾ। ਤਾਂ ਮਹਾਰਾਜ, ਤੁਸੀਂ ਮੰਨ ਲਿਆ ਕਿ ਮੇਰਾ ਝੂਠ ਸਭ ਤੋਂ ਵੱਡਾ ਹੈ। ਅੰਤ ਤੁਸੀਂ ਮੈਨੂੰ ਮੇਰਾ ਇਨਾਮ ਪੰਜ ਸੌ ਸੋਨੇ ਦੇ ਸਿੱਕੇ ਦੇ ਦਿਓ। rajabhoj ਉਸ ਨੌਜਵਾਨ ਦੀ ਸਮਝਦਾਰੀ ਤੋਂ ਬਹੁਤ ਹੀ ਜ਼ਿਆਦਾ ਖੁਸ਼ ਹੋਏ ਤੇ ਉਸ ਨੂੰ ਪੰਜ ਸੌ ਸਿੱਕੇ ਇਨਾਮ ਵਜੋਂ ਦੇ ਕੇ ਉਸ ਨੂੰ ਆਪਣੇ ਦਰਬਾਰ ਵਿੱਚ ਨਿਯੁਕਤ ਕਰ ਲਿਆ ਗਿਆ। ਇਹ ਸੀ ਅੱਜ ਦੀ ਕਹਾਣੀ ਸਭ ਤੋਂ ਵੱਡੇ ਝੂਠ ਦੀ। ਧੰਨਵਾਦ।